ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel Aman veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਇਡਲੀ ਸਾਂਬਰ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਅਸੀਂ ਹਰਹਰ ਦੀ ਦਾਲ, ਜਿਸ ਨੂੰ ਕਿ ਤੂਰ ਦਾਲ ਵੀ ਕਹਿੰਦੇ ਹਨ, ਇਸ ਨੂੰ ਅੱਧੇ ਘੰਟੇ ਦੇ ਲਈ ਭਿਉਂ ਕੇ ਰੱਖ ਦੇਵਾਂਗੇ। ਦਾਲ ਨੂੰ ਰੱਖੇ ਹੋਏ ਅੱਧਾ ਘੰਟਾ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਫੁੱਲ ਗਈ ਹੈ। ਹੁਣ ਅਸੀਂ ਇਹਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਕੁੱਕ ਕਰਾਂਗੇ। ਕੁੱਕਰ ਵਿੱਚ ਅਸੀਂ ਪਾਣੀ ਰੱਖ ਦਿੱਤਾ ਸੀ। ਇਸ ਵਿੱਚ ਅਸੀਂ ਇੱਕ ਚਮਚ ਨਮਕ ਅਤੇ ਅੱਧਾ ਚਮਚ ਹਲਦੀ ਦਾ ਪਾ ਲਿਆ ਹੈ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਪਾਣੀ ਦਾ ਕੋਈ ਖਾਸ ਨਾਪ ਤੋਲ ਨਹੀਂ ਹੁੰਦਾ, ਤੁਸੀਂ ਅੰਦਾਜ਼ੇ ਨਾਲ ਵੱਧ ਘੱਟ ਪਾਣੀ ਪਾ ਸਕਦੇ ਹੋ। ਇੱਥੇ ਅਸੀਂ ਕੁੱਕਰ ਵਿੱਚ ਇੱਕ ਡੇਢ ਗਲਾਸ ਪਾਣੀ ਦਾ ਪਾ ਲਿਆ ਹੈ। ਉਸ ਵਿੱਚ ਇੱਕ ਚਮਚ ਨਮਕ ਅਤੇ ਅੱਧਾ ਚਮਚ ਹਲਦੀ ਦਾ ਪਾ ਲਿਆ ਹੈ। ਹੁਣ ਅਸੀਂ ਇਸ ਵਿੱਚ ਆਪਣੀ ਦਾਲ ਪਾਵਾਂਗੇ। ਹੁਣ ਅਸੀਂ ਪ੍ਰੈਸ਼ਰ ਕੁੱਕਰ ਬੰਦ ਕਰਕੇ ਤਿੰਨ ਚਾਰ ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਹੁਣ ਅਸੀਂ ਆਪਣੀ ਇਡਲੀ ਦਾ ਬੈਟਰ ਤਿਆਰ ਕਰਾਂਗੇ। ਮੈਂ ਇਹ ਡੇਢ ਕਟੋਰੀ ਸੂਜੀ ਦੀ ਲਈ ਹੈ। ਇਸ ਵਿੱਚ ਅਸੀਂ ਇੱਕ ਕਟੋਰੀ ਦਹੀਂ ਐਡ ਕਰਾਂਗੇ। ਹੁਣ ਅਸੀਂ ਇੱਕ ਵਿਸਕ ਲਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜ਼ਰੂਰਤ ਦੇ ਹਿਸਾਬ ਨਾਲ ਅਸੀਂ ਇਸ ਵਿੱਚ ਪਾਣੀ ਪਾਉਣਾ ਹੈ। ਪਾਣੀ ਪਾ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਸੂਜੀ ਦੀ ਕੰਸਿਸਟੈਂਸੀ ਤੁਸੀਂ ਨਾ ਬਹੁਤ ਜ਼ਿਆਦਾ ਗਾੜ੍ਹੀ ਅਤੇ ਨਾ ਬਹੁਤ ਜ਼ਿਆਦਾ ਪਤਲੀ ਰੱਖਣੀ ਹੈ। ਹੁਣ ਅਸੀਂ ਇਸ ਨੂੰ ਅੱਧੇ ਘੰਟੇ ਦੇ ਲਈ ਰੈਸਟ 'ਤੇ ਰੱਖ ਦੇਵਾਂਗੇ। ਇੱਧਰ ਅਸੀਂ ਆਪਣੀਆਂ ਸਬਜ਼ੀਆਂ ਕੱਟ ਲਈਆਂ ਹਨ। ਇੱਕ ਅਸੀਂ ਬੈਂਗਣ ਚੌਪ ਕਰ ਲਿਆ ਹੈ, ਥੋੜ੍ਹੇ ਜਿਹੇ ਫਰੈਂਚ ਬੀਨਸ, ਥੋੜ੍ਹੀ ਜਿਹੀ ਘੀਆ ਅਤੇ ਇੱਕ ਗਾਜਰ। ਸਬਜ਼ੀ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਐਡ ਕਰ ਸਕਦੇ ਹੋ। ਚਾਰ ਵਿਸਲ ਲੱਗਣ ਤੋਂ ਬਾਅਦ ਅਸੀਂ ਦਾਲ ਨੂੰ ਚੈੱਕ ਕਰ ਲਿਆ ਹੈ। ਦਾਲ ਸਾਡੀ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਸ ਲਈ ਤੜਕਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਸਾਡਾ ਗਰਮ ਹੋ ਚੁੱਕਾ ਹੈ। ਅਸੀਂ ਇਸ ਵਿੱਚ ਰਾਈ ਪਾ ਦੇਵਾਂਗੇ। ਥੋੜ੍ਹੀ ਜਿਹੀ ਅਸੀਂ ਇਸ ਵਿੱਚ ਹਿੰਗ ਪਾਵਾਂਗੇ। ਰਾਈ ਤੜਕ ਜਾਣ ਤੋਂ ਬਾਅਦ ਅਸੀਂ ਇਸ ਵਿੱਚ ਲਾਲ ਮਿਰਚ ਪਾ ਦੇਵਾਂਗੇ। ਮਿਰਚ ਭੁੱਜ ਜਾਣ ਤੋਂ ਬਾਅਦ ਇਸ ਵਿੱਚ ਅਸੀਂ ਕੁਝ ਕੜ੍ਹੀ ਪੱਤਾ ਪਾਵਾਂਗੇ। ਹੁਣ ਅਸੀਂ ਆਪਣੇ ਕੱਟੇ ਹੋਏ ਪਿਆਜ਼ ਇਸ ਵਿੱਚ ਪਾਵਾਂਗੇ। ਨਾਲ ਹੀ ਅਸੀਂ ਇਸ ਵਿੱਚ ਹਰੀ ਮਿਰਚ ਪਾ ਦੇਵਾਂਗੇ।
ਪਿਆਜ਼ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣੇ, ਇਹਨਾਂ ਨੂੰ ਹਾਫ ਕੁੱਕ ਕਰਾਂਗੇ। ਇਸ ਦੇ ਨਾਲ ਸਾਂਭਰ ਦਾ ਕਲਰ ਬਹੁਤ ਵਧੀਆ ਬਣਿਆ ਰਹਿੰਦਾ ਹੈ। ਹੁਣ ਅਸੀਂ ਇਸ ਵਿੱਚ ਕੱਟੇ ਹੋਏ ਮਟਰ ਪਾ ਦੇਵਾਂਗੇ। ਅਸੀਂ ਆਪਣੇ ਮਸਾਲੇ ਐਡ ਕਰਾਂਗੇ। ਹਲਕਾ ਜਿਹਾ ਇੱਕ ਚਮਚ ਅਸੀਂ ਨਮਕ ਪਾਵਾਂਗੇ। ਨਮਕ ਤੁਸੀਂ ਧਿਆਨ ਨਾਲ ਪਾਉਣਾ ਹੈ, ਕਿਉਂਕਿ ਅਸੀਂ ਦਾਲ ਵਿੱਚ ਵੀ ਨਮਕ ਪਾ ਚੁੱਕੇ ਹਾਂ। ਅੱਧਾ ਚਮਚ ਅਸੀਂ ਸਾਂਭਰ ਮਸਾਲਾ ਪਾਵਾਂਗੇ। ਅੱਧਾ ਚਮਚ ਅਸੀਂ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਅਸੀਂ ਦੇਗੀ ਮਿਰਚ ਦਾ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਣੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਵਿੱਚ ਆਪਣੀਆਂ ਸਬਜ਼ੀਆਂ ਐਡ ਕਰ ਲਵਾਂਗੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਕ ਦੋ ਮਿੰਟ ਤੱਕ ਅਸੀਂ ਇਹਨਾਂ ਨੂੰ ਢੱਕ ਕੇ ਕੁੱਕ ਕਰ ਲਵਾਂਗੇ। ਸਬਜ਼ੀਆਂ ਸਾਡੀਆਂ ਹਾਫ ਕੁੱਕ ਹੋ ਚੁੱਕੀਆਂ ਹਨ। ਹੁਣ ਅਸੀਂ ਇਸ ਵਿੱਚ ਡੇਢ ਕੱਪ ਪਾਣੀ ਪਾ ਦੇਵਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਹੋਰ ਚਾਰ ਪੰਜ ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ। ਧਿਆਨ ਰੱਖਣਾ ਹੈ, ਸਬਜ਼ੀਆਂ ਬਹੁਤ ਜ਼ਿਆਦਾ ਨਹੀਂ ਪਕਾਉਣੀਆਂ। ਤੁਸੀਂ ਇਸ ਦਾ ਕਰੰਚ ਬਣਾਈ ਰੱਖਣਾ ਹੈ। ਕਰੰਚੀ ਸਬਜ਼ੀਆਂ ਇਸ ਵਿੱਚ ਬਹੁਤ ਵਧੀਆ ਲੱਗਦੀਆਂ ਹਨ। ਸਾਡੀਆਂ ਸਬਜ਼ੀਆਂ ਨੂੰ ਪੱਕਦੇ ਹੋਏ ਪੰਜ ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਸ ਵਿੱਚ ਇਮਲੀ ਦਾ ਪਾਣੀ ਪਾ ਦੇਵਾਂਗੇ ਅਤੇ ਥੋੜ੍ਹਾ ਜਿਹਾ ਅਸੀਂ ਇਸ ਵਿੱਚ ਗੁੜ ਪਾਵਾਂਗੇ। ਇੱਕ ਦੋ ਮਿੰਟ ਲਈ ਅਸੀਂ ਗੁੜ ਮੈਲਟ ਹੋਣ ਤੱਕ ਇਸ ਨੂੰ ਹੋਰ ਪਕਾਵਾਂਗੇ।
Three.
ਹੁਣ ਅਸੀਂ ਆਪਣੀ ਦਾਲ ਨੂੰ ਇਸ ਵਿੱਚ ਪਾ ਦੇਵਾਂਗੇ। ਸਾਰੀ ਦਾਲ ਅਸੀਂ ਆਪਣੀ ਮਸਾਲੇ ਵਿੱਚ ਐਡ ਕਰ ਦਿੱਤੀ ਹੈ। ਹੁਣ ਤੁਸੀਂ ਇਸ ਵਿੱਚ ਨਮਕ ਚੈੱਕ ਕਰ ਲੈਣਾ ਹੈ। ਨਮਕ ਘੱਟ ਜਾਂ ਵੱਧ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਹੋਰ ਪਾ ਸਕਦੇ ਹੋ। ਜੇਕਰ ਤੁਹਾਨੂੰ ਸਾਂਭਰ ਦੀ ਕੰਸਿਸਟੈਂਸੀ ਥੋੜ੍ਹੀ ਗਾੜ੍ਹੀ ਲੱਗਦੀ ਹੈ ਤਾਂ ਇਸ ਵਿੱਚ ਤੁਸੀਂ ਹੋਰ ਪਾਣੀ ਪਾ ਸਕਦੇ ਹੋ।
ਹੁਣ ਸਾਡੇ ਸਾਂਬਰ ਵਿੱਚ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ। ਬਸ ਇੱਕ ਦੋ ਮਿੰਟ ਲਈ ਅਸੀਂ ਇਸ ਨੂੰ ਹੋਰ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਸਾਡਾ ਸਾਂਬਰ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਦੀ ਕੰਸਿਸਟੈਂਸੀ ਵੀ ਬਿਲਕੁਲ ਵਧੀਆ ਹੈ, ਨਾ ਇਹ ਬਹੁਤ ਜ਼ਿਆਦਾ ਗਾੜ੍ਹਾ ਅਤੇ ਨਾ ਬਹੁਤ ਜ਼ਿਆਦਾ ਪਤਲਾ ਹੈ। ਹੁਣ ਅਸੀਂ ਆਪਣੀ ਇਡਲੀ ਦੀ ਤਿਆਰੀ ਕਰਾਂਗੇ। ਸਾਡੇ ਇਡਲੀ ਦੇ ਬੈਟਰ ਨੂੰ ਰੱਖੇ ਹੋਏ ਅੱਧਾ ਘੰਟਾ ਹੋ ਗਿਆ ਸੀ। ਹੁਣ ਅਸੀਂ ਇਸ ਵਿੱਚ ਇੱਕ ਚਮਚ ਨਮਕ ਪਾਵਾਂਗੇ। ਹਾਫ ਟੀ ਸਪੂਨ ਤੋਂ ਘੱਟ ਅਸੀਂ ਇਸ ਵਿੱਚ ਬੇਕਿੰਗ ਪਾਊਡਰ ਪਾ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਡਲੀ ਦਾ ਇੱਕ ਸਟੈਂਡ ਲਵਾਂਗੇ, ਇਸ ਨੂੰ ਆਇਲ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਇਸ ਤਰ੍ਹਾਂ ਕਰਨ ਨਾਲ ਸਾਡੀਆਂ ਜੋ ਇਡਲੀਆਂ ਹਨ ਇਸ ਨਾਲ ਚਿਪਕਦੀਆਂ ਨਹੀਂ ਹਨ। ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਬੈਟਰ ਇਸ ਵਿੱਚ ਪਾਵਾਂਗੇ। ਦਸ ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਢੱਕਣ ਹਟਾ ਕੇ ਇਹਨਾਂ ਨੂੰ ਚੈੱਕ ਕਰ ਲਵਾਂਗੇ। ਤੁਸੀਂ ਕੋਈ ਟੂਥਪਿਕ ਜਾਂ ਕਿਸੇ ਚਾਕੂ ਦੀ ਮਦਦ ਨਾਲ ਇਸ ਤਰ੍ਹਾਂ ਇਸ ਨੂੰ ਚੈੱਕ ਕਰ ਲੈਣਾ ਹੈ। ਜੇਕਰ ਤੁਹਾਡਾ ਚਾਕੂ ਬਿਲਕੁਲ ਸਾਫ਼ ਨਿਕਲ ਰਿਹਾ ਹੈ ਤਾਂ ਇਸ ਦਾ ਮਤਲਬ ਹੈ ਤੁਹਾਡੀਆਂ ਇਡਲੀਆਂ ਬਿਲਕੁਲ ਚੰਗੀ ਤਰ੍ਹਾਂ ਕੁੱਕ ਹੋ ਚੁੱਕੀਆਂ ਹਨ। ਇਡਲੀਆਂ ਸਾਡੀਆਂ ਬਹੁਤ ਵਧੀਆ ਤਰੀਕੇ ਨਾਲ ਕੁੱਕ ਹੋ ਗਈਆਂ ਹਨ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਠੰਡਾ ਕਰਾਂਗੇ, ਫਿਰ ਅਸੀਂ ਇਸ ਨੂੰ ਡੀਮੋਲਡ ਕਰ ਲਵਾਂਗੇ।
ਇਸ ਤਰੀਕੇ ਨਾਲ ਤੁਸੀਂ ਕੋਈ ਚਾਕੂ ਲੈ ਲੈਣਾ ਹੈ, ਉਸ ਦੀ ਮਦਦ ਨਾਲ ਇਸ ਨੂੰ ਇਸ ਤਰ੍ਹਾਂ ਕੱਢ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਸਾਡੀ ਇਡਲੀ ਕਿੰਨੀ ਵਧੀਆ ਬਣ ਕੇ ਫਲਫੀ ਤਿਆਰ ਹੋਈ ਹੈ। ਇਸ ਤਰੀਕੇ ਨਾਲ ਅਸੀਂ ਆਪਣੀਆਂ ਸਾਰੀਆਂ ਇਡਲੀਆਂ ਨੂੰ ਕੱਢ ਲਵਾਂਗੇ।
ਇੱਧਰ ਦਿਖਾ ਦਿਓ। ਤੁਸੀਂ ਵੇਖ ਸਕਦੇ ਹੋ ਸਾਡਾ ਇਡਲੀ ਸਾਂਬਰ ਬਣ ਕੇ ਤਿਆਰ ਹੋ ਗਿਆ ਹੈ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.